ਇਹ ਵੀਡੀਓ ਵਿੱਚ ਤੁਸੀਂ ਦੇਖੋ, ਵਿਆਹ ਸਮਾਗਮ ਦੌਰਾਨ ਕੁਝ ਨੌਜਵਾਨਾਂ ਨੇ ਕੀਤੀ ਇਹੋ ਜਿਹੀ ਹਰਕਤ ਜੋ ਪੰਡਿਤ ਜੀ ਨੂੰ ਨਹੀਂ ਆਈ ਪਸੰਦ ਔਰ ਨਾਲ ਖੜੇ ਲੋਕਾਂ ਨੂੰ ਵੀ ਨਹੀਂ ਆ ਰਹੀ ਸੀ ਪਸੰਦ। ਪੰਡਿਤ ਜੀ ਨੇ ਇਹਨਾਂ ਨੌਜਵਾਨਾਂ ਨੂੰ ਸਿਖਾਇਆ ਕੁਝ ਇਹੋ ਜਿਹਾ ਸਬਕ, ਸਭ ਦੇਖਦੇ ਰਹਿ ਗਏ। ਤੁਸੀਂ ਦੇਖੋ ਵੀਡੀਓ ਦੇ ਵਿੱਚ ਇਹ ਕਿਵੇਂ ਫਿਰ ਚੱਲਦੇ ਫੇਰਿਆਂ ਦੇ ਦੌਰਾਨ ਇਹ ਸ਼ਰਾਰਤੀ ਨੌਜਵਾਨ ਲਾੜੇ ਅਤੇ ਲਾੜੀ ਦੇ ਉੱਤੇ ਫੁੱਲ ਬਰਸਾਉਣ ਦੀ ਬਜਾਏ ਫੁੱਲ ਉਹਨਾਂ ਨੂੰ ਦੇ ਮਾਰ ਰਹੇ ਸੀ। ਪੰਡਿਤ ਜੀ ਨੇ ਇਹੋ ਜਿਹੀ ਹਰਕਤ ਦੇਖ ਕੇ ਉਹਨਾਂ ਨੂੰ ਸਿਖਾਇਆ ਸਬਕ। ਪੰਡਿਤ ਜੀ ਤੋਂ ਇਹ ਸਭ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਫੁੱਲਾਂ ਵਾਲੀ ਪਲੇਟ ਚੱਕ ਕੇ ਇਹਨਾਂ ਸ਼ਰਾਰਤੀ ਮੁੰਡਿਆਂ ਦੇ ਮੂੰਹ ਤੇ ਦੇ ਮਾਰੀ ਅਤੇ ਉਹਨਾਂ ਨੂੰ ਸਿਖਾਇਆ ਸਬਕ ਤੇ ਕਿਹਾ, ਇਹ ਤੁਸੀਂ ਕੀ ਕਰ ਰਹੇ ਹੋ? ਕੁਝ ਨੌਜਵਾਨ ਜਿਹੜੇ ਹੁੰਦੇ ਨੇ ਨਾ, ਵਿਆਹ ਦੇ ਦੌਰਾਨ ਆਪਣੀ ਮਰਿਆਦਾ ਨੂੰ ਭੁੱਲ ਜਾਂਦੇ ਹਨ, ਫਾਇਰ ਤੱਕ ਕਰਨ ਲੱਗ ਜਾਂਦੇ ਹਨ, ਜੋ ਕਿ ਸਰਾਸਰ ਗਲਤ ਮੰਨਿਆ ਗਿਆ ਹੈ। ਤੁਸੀਂ ਦੱਸੋ, ਕਈ ਲੋਕ ਹੈ ਜੋ ਕਹਿ ਰਹੇ ਨੇ ਪੰਡਿਤ ਜੀ ਨੇ ਜੋ ਕੀਤਾ ਸਹੀ ਕੀਤਾ। ਅਸੀਂ ਤੁਹਾਡੇ ਤੋਂ ਪੁੱਛ ਰਹੇ ਹਾਂ, ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਕਮੈਂਟ ਕਰਕੇ ਦੱਸੋ ਕਿ ਵੀ ਤੁਹਾਡੀ ਕੀ ਰਾਏ ਹੈ, ਤੁਹਾਨੂੰ ਕੀ ਲੱਗਦਾ ਹੈ, ਪੰਡਿਤ ਜੀ ਨੇ ਜੋ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ। ਦੂਸਰੀ ਤਰਫ ਕੁਝ ਲੋਕ ਕਹਿ ਰਹੇ ਨੇ ਪੰਡਿਤ ਜੀ ਨੂੰ ਇਹੋ ਜਿਹਾ ਨਹੀਂ ਕਰਨਾ ਚਾਹੀਦਾ ਸੀ, ਪੰਡਿਤ ਜੀ ਨੇ ਜੋ ਵੀ ਕੀਤਾ ਗਲਤ ਕੀਤਾ, ਪੰਡਿਤ ਜੀ ਨੂੰ ਆਰਾਮ ਨਾਲ ਸਮਝਾ ਦੇਣਾ ਚਾਹੀਦਾ ਸੀ। ਬਟ ਅਸੀਂ ਤੁਹਾਡੇ ਤੋਂ ਪੁੱਛ ਰਹੇ ਹਾਂ, ਤੁਹਾਡੀ ਰਾਏ ਕੀ ਹੈ, ਪੰਡਿਤ ਜੀ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ ਕੀਤਾ? ਵੀਡੀਓ ਨੂੰ ਕਰ ਦਿਓ ਦਬਾ ਕੇ ਸ਼ੇਅਰ। ਤੁਸੀਂ ਦੇਖੋ ਕਿੱਦਾਂ ਵੀਡੀਓ ਦੇ ਵਿੱਚ ਪੰਡਿਤ ਜੀ ਨੇ ਪਲੇਟ ਚੱਕ ਕੇ ਮੁੰਡਿਆਂ ਦੇ ਮੂੰਹ ਤੇ ਦੇ ਮਾਰੀ। ਸਾਰੇ ਦੇਖਦੇ ਰਹਿ ਗਏ, ਸਭ ਖਾਮੋਸ਼ ਹੋ ਗਏ, ਕਿਉਂਕਿ ਜੋ ਹੋਇਆ ਗਲਤ ਹੋਇਆ ਜਾਂ ਸਹੀ ਹੋਇਆ। ਅਸੀਂ ਤੁਹਾਡੀ ਰਾਏ ਜਾਣਨਾ ਚਾਹੁੰਦੇ ਹਾਂ। ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਦੇ ਕੇ ਦੱਸੋ ਸਾਨੂੰ ਕਿ ਵੀ ਪੰਡਿਤ ਜੀ ਨੂੰ ਇਹੋ ਜਿਹਾ ਕਰਨਾ ਚਾਹੀਦਾ ਸੀ ਕਿ ਨਹੀਂ ਕਰਨਾ ਚਾਹੀਦਾ ਸੀ, ਪੰਡਿਤ ਜੀ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ ਕੀਤਾ। ਚਲਦੇ ਫੇਰਿਆਂ ਦੌਰਾਨ ਮੁੰਡੇ ਲਾੜੀ ਨਾਲ ਕੁਝ ਕਰ ਰਹੇ ਸੀ ਇਹੋ ਜਿਹਾ, ਦੇਖ ਕੇ ਪੰਡਿਤ ਜੀ ਨੇ ਸਿਖਾਇਆ ਸਬਕ, ਕੀ ਹੋਣ ਲੱਗੀ ਤਾਰੀਫ। ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਕਰ ਦਿਓ।